ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਹਾਂਜੀ, ਦੇਖੋ, ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਹੈ, ਉਹ ਗੱਲ ਕਰਨੀ ਹੈ ਆਪਾਂ ਨੇ ਧੀਆਂ ਬਾਰੇ। ਇਹ ਸਾਨੂੰ ਕਿਸੇ ਭੈਣ ਨੇ ਆਪਣੀ ਪਰਸਨਲ ਸਟੋਰੀ ਭੇਜੀ ਹੈ। ਉਹ ਕਹਿੰਦੀ ਵੀ ਮੇਰੀ ਬੇਟੀ ਹੈ ਜਿਹੜੀ, ਉਹ ਪੜ੍ਹਦੀ ਹੈ ਬਾਹਰ, ਜਿੱਦਾਂ ਕਿਸੇ ਹੋਰ ਸ਼ਹਿਰ ਜਾਂਦੀ ਹੈ ਕਾਲਜ ਪੜ੍ਹਨ। ਕਹਿੰਦੀ ਵੀ ਇੱਕ ਮੁੰਡਾ ਉਹਦਾ ਬਹੁਤ ਪਿੱਛਾ ਕਰਦਾ। ਕਹਿੰਦੀ ਇੱਕ ਦਿਨ ਕੀ ਹੋਇਆ ਵੀ ਬਹੁਤ ਉਖੜੀ ਉਖੜੀ ਜਿਹੀ ਲੱਗੀ ਸਾਨੂੰ। ਕਹਿੰਦੀ ਸਾਨੂੰ ਐਦਾਂ ਲੱਗਿਆ ਵੀ ਇਹਨੂੰ ਕੋਈ ਟੈਨਸ਼ਨ ਹੈ ਦਿਮਾਗ 'ਤੇ ਨਾ। ਕਹਿੰਦੀ ਚੱਜ ਨਾਲ ਦੋ ਤਿੰਨ ਦਿਨ ਤੋਂ ਰੋਟੀ ਖਾਂਦੀ ਤੀ। ਅਤੇ ਫਿਰ ਕਹਿੰਦੀ ਮੈਂ ਦੇਖੀ ਗਈ, ਦੇਖੀ ਗਈ। ਕਹਿੰਦੀ ਮੈਂ ਪੁੱਛ ਵੀ ਲਿਆ ਇੱਕ ਦੋ ਵਾਰ, ਕੋਈ ਪੁੱਤ ਕੋਈ ਗੱਲ ਹੈ? ਕਹਿੰਦੀ ਨਹੀਂ ਮੰਮਾ, ਕੋਈ ਗੱਲ ਨਹੀਂ ਹੈਗੀ। ਕਹਿੰਦੀ ਮੈਂ ਕਿਹਾ ਵੀ ਤੂੰ ਨਾ ਚੱਜ ਨਾਲ ਰੋਟੀ ਖਾਂਦੀ ਆ, ਵੀ ਤੂੰ ਹਰਦਮ ਟੈਨਸ਼ਨ ਜਿਹੀ 'ਚ ਰਹਿੰਦੀ ਆ, ਨਾ ਕੋਈ ਗੱਲਬਾਤ ਕਰਦੀ ਆ, ਵੀ ਕੀ ਗੱਲ, ਕੋਈ ਪੜ੍ਹਾਈ ਦੀ ਚਿੰਤਾ ਹੈ? ਕਹਿੰਦੀ ਨਹੀਂ ਮੰਮਾ, ਕੋਈ ਪੜ੍ਹਾਈ ਦੀ ਚਿੰਤਾ ਨਹੀਂ ਹੈਗੀ। ਜਾਣੀ ਉਸ ਬੱਚੇ ਨੇ ਆਪਣੀ ਜਿਹੜੀ ਦਿਲ ਦੀ ਗੱਲ ਤੀ, ਉਹ ਦਿਲ 'ਚ ਰੱਖੀ। ਸਭ ਤੋਂ ਪਹਿਲਾਂ ਤਾਂ ਇੱਕ ਗੱਲ ਮੈਂ ਮੇਨ ਗੱਲ ਕਹੂੰਗੀ, ਮੈਂ ਅੱਗੇ ਵੀ ਕਈ ਵੀਡੀਓਆਂ 'ਚ ਕਿਹਾ, ਪਿਓ ਨੂੰ ਵੀ ਮਾਂ ਨੂੰ ਵੀ, ਵੀ ਆਪਣੇ ਬੱਚਿਆਂ ਨਾਲ ਫਰੈਂਡਲੀ ਰਿਹਾ ਕਰੋ। ਜਦੋਂ ਅਸੀਂ ਬੱਚਿਆਂ ਨਾਲ ਫਰੈਂਡਲੀ ਰਹਿੰਦੇ ਹਾਂ ਨਾ, ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰਦੇ ਹਾਂ, ਫਿਰ ਬੱਚਾ ਜਿਹੜੀ ਦਿਲ ਦੀ ਗੱਲ ਹੁੰਦੀ ਹੈ ਸਾਡੇ ਨਾਲ ਭਾਵੇਂ ਜੱਕਦਾ ਜੱਕਦਾ ਹੀ ਕਰੇ, ਭਾਵੇਂ ਡਰਦਾ ਡਰਦਾ ਹੀ ਕਰੇ, ਸਾਡੇ ਨਾਲ ਗੱਲ ਕਰ ਲੈਂਦਾ। ਤੁਸੀਂ ਇਹ ਗੱਲ ਨਾ ਰੱਖਿਆ ਕਰੋ ਵੀ ਜਿੱਦਾਂ ਮੈਂ ਸਿਰਫ ਅੱਜ ਕੁੜੀ ਦੇ ਟੌਪਿਕ 'ਤੇ ਹੀ ਗੱਲ ਕਰ ਰਹੀ ਹਾਂ, ਵੀ ਜਿੱਦਾਂ ਧੀ ਭੈਣ ਸਕੂਲੋਂ ਕਾਲਜੋਂ ਆ ਗਈ, ਉਹਨੂੰ ਕੋਈ ਗੱਲ ਨਹੀਂ ਪੁੱਛਣੀ ਵੀ ਪੁੱਤ ਕਿੱਦਾਂ ਤੇਰੀ ਪੜ੍ਹਾਈ ਚੱਲਦੀ ਹੈ, ਕਿੱਦਾਂ ਕਾਲਜ ਦਾ ਕੰਮ ਚੱਲਦਾ ਹੈ, ਕਿਹੋ ਜਿਹੇ ਤੇਰੇ ਫਰੈਂਡ ਨੇ, ਜਾਂ ਆਉਂਦੀ ਨੂੰ ਜਾਂਦੀ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੁੰਦੀ। ਕਿਉਂਕਿ ਜਦ ਬੱਚਾ ਘਰੋਂ ਨਿਕਲ ਗਿਆ, ਸਾਡੀਆਂ ਅੱਖਾਂ ਤੋਂ ਓਝਲ ਹੋ ਗਿਆ, ਉੱਥੇ ਕੁਛ ਵੀ ਹੋ ਸਕਦਾ ਹੈ, ਕਿਉਂਕਿ ਬੱਚੇ ਨੇ ਬਾਹਰ ਸਮਾਜ 'ਚ ਨਿਕਲਣਾ ਹੁੰਦਾ ਹੈ। ਬਾਹਰ ਦੁਨੀਆ ਇੱਕੋ ਜਿਹੀ ਨਹੀਂ ਹੈਗੀ। ਸਾਨੂੰ ਘਰ ਤੋਂ ਲੈ ਕੇ ਕਾਲਜ ਤੱਕ ਅਨੇਕਾਂ ਤਰ੍ਹਾਂ ਦੀ ਦੁਨੀਆ ਟੱਕਰਨੀ ਹੈ। ਠੀਕ ਹੈ ਜੀ, ਤੁਹਾਡਾ ਫਰਜ਼ ਹੈ ਮਾਵਾਂ ਦਾ, ਮੈਂ ਤਾਂ ਕਹਿੰਦੀ ਹਾਂ ਪਿਓਆਂ ਦਾ ਵੀ, ਧੀਆਂ ਨੂੰ ਤੁਸੀਂ ਸਿਰ 'ਤੇ ਹੱਥ ਧਰ ਕੇ ਗੱਲ ਪੁੱਛਿਆ ਕਰੋ ਵੀ ਪੁੱਤਰ ਬਾਹਰ ਕਿਸੇ ਗੱਲੋਂ ਔਖਾ ਤਾਂ ਨਹੀਂ ਤੂੰ? ਕਿਉਂਕਿ ਸਾਨੂੰ ਤਾਂ ਪਤਾ ਹੈ ਨਾ, ਅਸੀਂ ਤਾਂ ਇਸ ਅਵਸਥਾ 'ਚ ਨੂੰ ਲੰਘ ਚੁੱਕੇ ਹਾਂ, ਸਾਨੂੰ ਤਾਂ ਪਤਾ ਵੀ ਸਮਾਜ ਕਿਹੋ ਜਿਹਾ। ਜੇ ਪਿਓ ਇਹ ਗੱਲ ਪੁੱਛਦਾ ਹੈ ਤਾਂ ਹੋ ਸਕਦਾ ਬੱਚਾ ਸਾਡਾ ਸਾਨੂੰ ਦੱਸ ਦੇਵੇ। ਜੇ ਤੁਸੀਂ ਉਹੀ ਆਪਣੀ ਮਾਪੇ ਵਾਲੀ ਆਕੜ 'ਚ ਰਹਿਣਾ ਹੈ, ਬੱਚੇ ਨੂੰ ਡਰਾ ਕੇ ਰੱਖਣਾ, ਕਈ ਵਾਰ ਮਾਵਾਂ ਦਾ ਮੈਂ ਦੇਖਿਆ, ਜੇ ਧੀ ਨੇ ਮਾਂ ਨੂੰ ਕੋਈ ਗੱਲ ਦੱਸਤੀ ਆਪਣੀ ਪਰਸਨਲ, ਤਾਂ ਮਾਂ ਨੇ ਪਤਾ ਕੀ ਕਹਿਣਾ, ਦੇਖੀ ਪੁੱਤ ਆਪਣੇ ਬਾਪ ਨੂੰ ਨਾ ਦੱਸ ਦੀਂ, ਇਹ ਤੈਨੂੰ ਵੀ ਮਾਰੂਗਾ, ਇਹ ਮੈਨੂੰ ਵੀ ਮਾਰੂ। ਸਭ ਕੋ ਜਵਾਕ ਹੋਰ ਪ੍ਰੈਸ਼ਰ 'ਚ ਲੈ ਲੈਣਾ, ਉਹ ਬੱਚਾ ਫਿਰ ਆਪ ਮਰਨ 'ਤੇ ਤਾਂ ਮਜਬੂਰ ਹੋ ਜੂ, ਪਰ ਨਾ ਮਾਂ ਨੂੰ ਦੱਸੂ ਨਾ ਬਾਪ ਨੂੰ ਦੱਸੂ, ਕਿਉਂਕਿ ਮਾਂ ਨੇ ਉਹਦਾ ਮੂੰਹ ਬੰਦ ਕਰਤਾ।
ਵੀ ਜੇ ਤਾਂ ਗੱਲ ਕਰਤੀ ਤੇਰੇ ਬਾਪ ਨੇ ਤੈਨੂੰ ਵੀ ਮਾਰ ਦੇਣਾ, ਮੈਨੂੰ ਵੀ ਮਾਰ ਦੇਣਾ। ਭਾਈ ਦੇਖੋ, ਫੇਰ ਸਾਡੇ ਬੱਚੇ ਬਾਹਰ ਬੜੇ ਬੜੇ ਖੂਹ ਪੱਟ ਕੇ ਸਾਨੂੰ ਫਿਰ ਬੱਚੇ ਤਾਂ ਨਹੀਂ ਦੱਸਦੇ, ਸਾਨੂੰ ਫਿਰ ਲੋਕ ਦੱਸਦੇ ਨੇ। ਅਸੀਂ ਕਿਉਂ ਨਾ ਆਪਣੀਆਂ ਘਰ ਦੀਆਂ ਗੱਲਾਂ ਆਪਣੇ ਬੱਚਿਆਂ ਕੋਲੋਂ ਹੀ ਪੁੱਛ ਲਈਏ। ਮੈਂ ਧੀਆਂ ਦੀ ਗੱਲ ਕਰਦੀ ਹਾਂ ਸਿਰਫ ਅੱਜ। ਉਹ ਕਹਿੰਦੀ ਵੀ ਮੇਰੀ ਧੀ ਨੂੰ ਬਾਹਰ ਕੋਈ ਮੁੰਡਾ ਇੰਨੇ ਪ੍ਰੈਸ਼ਰ 'ਚ ਲੈਂਦਾ ਹੈ, ਉਹਦਾ ਪਿੱਛਾ ਕਰਦਾ ਹੈ, ਕਾਲਜ ਤੋਂ ਲੈ ਕੇ ਬੱਸ ਤੱਕ, ਘਰ ਤੱਕ, ਕਿੱਦਾਂ ਕਿੱਦਾਂ ਹਰਦਮ ਉਹਦੇ ਜਣੀ ਮਗਰ ਲੱਗਿਆ ਰਹਿਣਾ ਹੈ। ਉਹ ਕੁੜੀ ਤੀ ਸਾਊ, ਉਹ ਕਹਿੰਦੀ ਮੇਰੀ ਧੀ ਬਹੁਤ ਸਾਊ ਤੀ, ਬਹੁਤ ਡਰੋ ਸੁਭਾਅ ਦੀ ਤੀ। ਕਹਿੰਦੀ ਵੀ ਅਸੀਂ ਉਹਨੂੰ ਬਥੇਰਾ ਪੁੱਛ ਲਿਆ, ਨਹੀਂ ਮੰਮਾ ਕੋਈ ਗੱਲ ਨਹੀਂ, ਨਹੀਂ ਮੰਮਾ ਕੋਈ ਗੱਲ ਨਹੀਂ। ਕਹਿੰਦੀ ਫਿਰ ਜਿਹੜੀ ਉਹ ਗੱਲ ਤੀ, ਕਹਿੰਦੀ ਕੁੜੀ ਤਾਂ ਚਲੇ ਗਈ ਕਾਲਜ। ਕਹਿੰਦੀ ਫਿਰ ਮੈਂ ਇਹਦੇ ਪਿਓ ਨਾਲ ਸਲਾਹ ਲਾਈ ਵੀ ਕੋਈ ਨਾ ਕੋਈ ਗੱਲ ਤਾਂ ਹੈਗੀ ਹੈ, ਵੀ ਨਾ ਇਹ ਚੱਜ ਨਾਲ ਰੋਟੀ ਖਾਂਦੀ ਹੈ, ਨਾ ਇਹ ਚੱਜ ਨਾਲ ਪੜ੍ਹਦੀ ਹੈ, ਨਾ ਇਹ ਗੱਲ ਕਰਦੀ ਹੈ, ਬਈ ਦਿਮਾਗ 'ਤੇ ਇਹਦੇ ਟੈਨਸ਼ਨ ਜ਼ਰੂਰ ਹੈ। ਕਹਿੰਦੀ ਫਿਰ ਇੱਕ ਇਹਦੀ ਸਹੇਲੀ ਤੀ, ਉਹਨੂੰ ਮੈਂ ਫੋਨ ਕਰ ਲਿਆ। ਜਦੋਂ ਕੁੜੀ ਦੀ ਸਹੇਲੀ ਨੂੰ ਫੋਨ ਕਰਿਆ, ਕਹਿੰਦੀ ਮੈਂ ਕਿਹਾ ਪੁੱਤਰ ਵੀ ਬਾਹਰ ਕੋਈ ਗੱਲਬਾਤ ਹੈ, ਬਈ ਇੱਦਾਂ ਇੱਦਾਂ ਮੇਰੀ ਕੁੜੀ ਤਾਂ ਬਹੁਤ ਟੈਨਸ਼ਨ 'ਚ ਰਹਿੰਦੀ ਹੈ, ਵੀ ਕੋਈ ਕਾਲਜ 'ਚ ਕੋਈ ਗੱਲਬਾਤ ਹੋਈ ਹੋਈ ਹੈ। ਕਹਿੰਦੀ ਵੀ ਨਹੀਂ ਆਂਟੀ ਜੀ, ਵੀ ਤੁਹਾਨੂੰ ਉਹ ਡਰਦੀ ਨਹੀਂ ਦੱਸਦੀ ਹੈਗੀ, ਵੀ ਇੱਕ ਮੁੰਡਾ ਇਹਨੂੰ ਬਾਹਰ ਬਹੁਤ ਤੰਗ ਕਰਦਾ ਹੈ, ਬਈ ਇਹ ਸਾਊ ਬਹੁਤ ਹੈ, ਡਰਦੀ ਬਹੁਤ ਹੈ, ਘਰ ਥੋਥੋਂ ਵੀ ਡਰਦੀ ਹੈ ਇਹ। ਦੇਖੋ ਮੇਰੀ ਗੱਲ ਸੁਣੋ, ਜੇ ਸਾਡਾ ਬੱਚਾ ਡਰਦਾ ਡਰਾਉਂਦਾ, ਬਾਹਰੋਂ ਮੁੰਡੇ ਤੋਂ ਡਰਦਾ ਹੈ, ਘਰ ਮਾਪਿਆਂ ਤੋਂ ਡਰਦਾ ਹੈ, ਬੱਚਾ ਗਲਤ ਸਟੈਪ ਲੈ ਜਾਵੇ, ਫਿਰ ਸਾਡਾ ਨੁਕਸਾਨ ਤਾਂ ਸਾਡਾ ਹੀ ਹੈ ਨਾ, ਮਾਂ ਬਾਪਾਂ ਦਾ ਹੀ ਨੁਕਸਾਨ ਹੈ, ਮੁੰਡੇ ਦਾ ਤਾਂ ਕੁਛ ਨਹੀਂ ਜਾਣਾ। ਜੇ ਅਸੀਂ ਬੱਚਿਆਂ ਨਾਲ ਫਰੈਂਡਲੀ ਰਹੀਏ, ਜਿਹੜੀਆਂ ਸਾਡੀਆਂ ਧੀਆਂ, ਹੁਣ ਦੇਖੋ ਮੈਂ ਤੁਹਾਨੂੰ ਦੱਸਦੀ ਹਾਂ, ਅੱਗੇ ਪੜ੍ਹਦੇ ਹੁੰਦੇ ਤੇ ਮਾਂ ਧੀ 'ਚ, ਹੁਣ ਜਿਹੜੀ ਧੀ ਦੇ ਹੱਥ 'ਚ ਮੋਬਾਇਲ ਹੈ ਉੱਥੇ ਕੋਈ ਪਰਦਾ ਨਹੀਂ ਰਿਹਾ, ਠੀਕ ਹੈ। ਜਿਹੜੇ ਬੱਚੇ ਕੋਲ ਮੋਬਾਇਲ ਹੈ ਉੱਥੇ ਕੋਈ ਪਰਦੇ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਫੋਨਾਂ 'ਤੇ ਸਾਰਾ ਹੀ ਕੁਛ ਚੱਲਦਾ ਹੈ, ਠੀਕ ਹੈ। ਪਰਦੇ ਪੁਰਦੇ ਤਾਂ ਹੁਣ ਰੱਬੇ ਰਾਖਾ ਹੈ, ਠੀਕ ਹੈ ਜੀ। ਤੁਸੀਂ ਮੈਂ ਇੱਕੋ ਸ਼ਬਦ ਤੁਹਾਨੂੰ ਹਮੇਸ਼ਾ ਹੀ ਕਹਿੰਦੀ ਰਹਿੰਦੀ ਹੁੰਦੀ ਹਾਂ ਵੀ ਆਪਣੇ ਬੱਚਿਆਂ ਨਾਲ ਫਰੈਂਡਲੀ ਰਿਹਾ ਕਰੋ, ਬੱਚਿਆਂ ਦੀਆਂ ਸੁਣਿਆ ਕਰੋ, ਆਪਣੀਆਂ ਦੱਸਿਆ ਕਰੋ, ਬੱਚੇ ਨੂੰ ਸਮੇਂ ਬਾਰੇ ਸਮਝਾਉਂਦੇ ਰਿਹਾ ਕਰੋ, ਬੱਚੇ ਨੂੰ ਇਹ ਕਹਿੰਦੇ ਰਿਹਾ ਕਰੋ ਵੀ ਪੁੱਤ ਡਰਨਾ ਨਹੀਂ, ਅਸੀਂ ਤੁਹਾਡੇ ਨਾਲ ਹੈ, ਤੁਸੀਂ ਹਰ ਇੱਕ ਗੱਲ ਸਕੂਲ ਕਾਲਜ ਦੀ ਆ ਕੇ ਘਰ ਕਰਨੀ ਹੈ, ਅਸੀਂ ਹਰ ਇੱਕ ਪੱਖੋਂ ਤੁਹਾਡੇ ਨਾਲ ਹੈ। ਬੱਚਾ ਸਮਝ ਜਾਂਦਾ ਹੈ, ਠੀਕ ਹੈ। ਮਾਵਾਂ ਇੰਨਾ ਕੁ ਧੀਆਂ ਨੂੰ ਪ੍ਰੈਸ਼ਰ 'ਚ ਲੈ ਲੈਂਦੀਆਂ ਨੇ ਬਈ ਬੱਚਾ ਆਪਣਾ ਮੂੰਹ ਹੀ ਬੰਦ ਕਰ ਲੈਂਦਾ। ਤੁਸੀਂ ਦੇਖੋ, ਕੁੜੀ ਦੀ ਸਹੇਲੀ ਤੋਂ ਨਾ ਪਤਾ ਲੱਗਦਾ, ਉਹ ਬੱਚੇ ਨੇ ਤਾਂ ਕੋਈ ਗਲਤ ਸਟੈਪ ਚੱਕ ਲੈਣਾ ਤੀ। ਉਹ ਮਾਂ ਕਹਿੰਦੀ ਵੀ ਸਾਨੂੰ ਇੰਨਾ ਪਛਤਾਵਾ ਹੋਇਆ ਬਈ ਰੱਬ ਨੇ ਮੈਨੂੰ ਰਾਹ ਦਿਖਾਤਾ, ਮੈਂ ਕੁੜੀ ਦੀ ਸਹੇਲੀ ਨੂੰ ਫੋਨ ਕਰ ਲਿਆ। ਜੇ ਮੈਂ ਕੁੜੀ ਦੀ ਸਹੇਲੀ ਨੂੰ ਫੋਨ ਨਾ ਕਰਦੀ, ਮੇਰੀ ਧੀ ਨੇ ਤਾਂ ਕੋਈ ਚੰਦ ਚਾੜ੍ਹ ਦੇਣਾ ਤੀ, ਇਹਨੇ ਤਾਂ ਆਪਣੀ ਜਾਨ ਦੇ ਦੇਣੀ ਤੀ। ਉਹਨਾਂ ਨੇ ਸਪੈਸ਼ਲੀ ਕਿਹਾ, ਕਹਿੰਦੇ ਭੈਣੇ ਵੀ ਤੁਸੀਂ ਇਹ ਲੈਵਲ 'ਤੇ ਗੱਲ ਕਰੋ ਵੀ ਬਾਹਰ ਜੋ ਵੀ ਬੱਚਿਆਂ ਨਾਲ ਹੁੰਦੀ ਹੈ, ਬੱਚਿਆਂ ਦਾ ਫਰਜ਼ ਹੈ ਘਰ ਆ ਕੇ ਦੱਸਣ ਦਾ। ਬੱਚੇ ਘਰ ਤਾਂ ਦੱਸਣਗੇ ਜੇ ਮਾਪੇ ਉਹਨਾਂ ਨਾਲ ਖੁੱਲ੍ਹ ਕੇ ਰਹਿਣਗੇ। ਮਾਪੇ ਤਾਂ ਸਾਹ ਬੰਦ ਕਰ ਦਿੰਦੇ ਨੇ ਜਵਾਕਾਂ ਦਾ। ਫਿਰ ਕੀ ਹੋਇਆ, ਫਿਰ ਮਾਂ ਨੇ ਧੀ ਨਾਲ ਗੱਲ ਕੀਤੀ, ਮਾਂ ਨੇ ਪਿਓ ਨੂੰ ਵੀ ਦੱਸਿਆ, ਪਿਓ ਨੂੰ ਵੀ ਸਮਝਾਇਆ। ਫਿਰ ਦੋਹਾਂ ਨੇ ਬੈਠ ਕੇ ਕੁੜੀ ਨਾਲ ਗੱਲਬਾਤ ਕੀਤੀ, ਠੀਕ ਹੈ। ਫਿਰ ਉਦੋਂ ਬਾਅਦ ਕੁੜੀ ਨੂੰ ਛੱਡ ਕੇ ਵੀ ਆਉਂਦੇ ਰਹੇ, ਲੈ ਕੇ ਵੀ ਆਉਂਦੇ ਰਹੇ। ਅਸੀਂ ਬਗਾਨੇ ਵਿਗੜੀ ਹੋਈ ਔਲਾਦ ਨੂੰ, ਬਗਾਨੀ ਨੂੰ ਅਸੀਂ ਕੁਛ ਨਹੀਂ ਕਹਿ ਸਕਦੇ। ਜੇ ਹੁਣ ਮੁੰਡੇ ਨੂੰ ਉਹ ਕੁਛ ਕਹਿੰਦੇ ਤਾਂ ਵਾਧਾ ਵੱਧਦਾ ਤਾਂ ਨਾ ਤਾਂ ਮੁੰਡੇ ਨੂੰ ਮਾਰ ਕੁੱਟ ਸਕਦੇ ਆ, ਫਿਰ ਵਾਧਾ ਵੱਧਦਾ, ਹੋਰ ਮਿੱਟੀ ਕੁੱਟ ਹੁੰਦੀ ਆ, ਅਗਲਾ ਕਹਿੰਦਾ ਕੁੜੀ ਵੀ ਇਹੀ ਜਿਹੀ ਹੋਣੀ ਆ। ਠੀਕ ਹੈ ਜੀ। ਦੁਨੀਆ ਸੱਚਾਈ ਨਹੀਂ ਦੇਖਦੀ, ਦੁਨੀਆ ਧੱਬਾ ਲਾਉਣ 'ਤੇ ਬਸ ਜਦੇ ਮੋਹਰ ਲਾ ਦੇਣੀ ਆ, ਕੁੜੀ ਉਹ ਇਹੀ ਜਿਹੀ ਹੋਣੀ ਆ ਤਾਂ ਹੀ ਮੁੰਡਾ ਆਉਂਦਾ। ਠੀਕ ਹੈ ਜੀ। ਫਿਰ ਉਹਨਾਂ ਨੇ ਵਿਚਾਰਿਆਂ ਨੇ ਸਮਝਾ ਕੇ ਕੁੜੀ ਨੂੰ ਇਹ ਕਿਹਾ ਵੀ ਪੁੱਤ ਤੂੰ ਬੱਸ ਤੋਂ ਜਾਣ 'ਤੇ ਹਟ ਜਾ, ਤੈਨੂੰ ਅਸੀਂ ਓ ਛੱਡ ਕੇ ਆਵਾਂਗੇ, ਤੈਨੂੰ ਅਸੀਂ ਓ ਲੈ ਕੇ ਆਵਾਂਗੇ। ਚੱਲ ਕਿਵੇਂ ਕਿਵੇਂ ਕਰਕੇ ਵਿਚਾਰੀ ਦੇ ਜਿਹੜਾ ਸਾਲ ਡੇਢ ਸਾਲ ਹੈਗਾ ਤਾਂ ਉਹ ਉਹਨਾਂ ਨੇ ਕਾਲਜ 'ਚ ਲਵਾਇਆ। ਠੀਕ ਹੈ ਜੀ। ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਵੀ ਇਹੋ ਜਿਹੇ ਭੇੜੀਏ ਬਾਹਰ ਫਿਰਦੇ ਰਹਿੰਦੇ ਨੇ, ਤੁਸੀਂ ਆਪਣੇ ਆਪਣੀਆਂ ਧੀਆਂ ਦਾ ਆਪ ਧਿਆਨ ਰੱਖਿਆ ਕਰੋ, ਧੀਆਂ ਨਾਲ ਖੁੱਲ੍ਹ ਕੇ ਗੱਲਬਾਤ ਕਰਿਆ ਕਰੋ। ਅਗਲੇ ਦਾ ਬਹੁਤ ਬੜਾ ਨੁਕਸਾਨ ਹੋਣ ਤੋਂ ਬਚ ਗਿਆ। ਇੱਕ ਦੋ ਸਹੇਲੀਆਂ ਦੇ ਨੰਬਰ ਲੈ ਕੇ ਰੱਖਿਆ ਕਰਨ ਮਾਵਾਂ। ਸਾਡਾ ਬੱਚਾ ਸਾਨੂੰ ਨਹੀਂ ਕਈ ਵਾਰ ਕੋਈ ਗੱਲ ਦੱਸਦਾ, ਸਾਨੂੰ ਦੂਆ ਬੱਚਾ ਗੱਲ ਦੱਸ ਦਿੰਦਾ। ਚਲੋ ਠੀਕ ਹੈ ਜੀ, ਇਹ ਗੱਲ ਮੈਂ ਮੈਨੂੰ ਵੀ ਠੀਕ ਲੱਗੀ ਕਰਨੀ। ਮੈਂ ਕਿਹਾ ਵੀ ਜੋ ਸਮਾਜ 'ਚ ਵਿਚਰਦਾ ਸਾਨੂੰ ਇਹ ਗੱਲ ਕਰ ਲੈਣੀ ਚਾਹੀਦੀ ਹੈ। ਠੀਕ ਹੈ ਜੀ। ਸਾਰੀਆਂ ਮਾਵਾਂ ਨੂੰ ਇਹੀ ਰਿਕੁਐਸਟ ਹੈ ਵੀ ਆਪਣੀਆਂ ਧੀਆਂ ਨਾਲ ਫਰੈਂਡਲੀ ਰਹੋ, ਖੁੱਲ੍ਹ ਕੇ ਰਹੋ, ਸਾਰੀ ਬੱਚੇ ਨਾਲ ਗੱਲਬਾਤ ਕਰਦੇ ਰਿਹਾ ਕਰੋ, ਬੱਚੇ ਨੂੰ ਪੁੱਛਦੇ ਰਿਹਾ ਕਰੋ, ਬੱਚਾ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰੇ, ਕੋਈ ਗਲਤ ਕਦਮ ਨਾ ਚੱਕੇ। ਠੀਕ ਹੈ ਜੀ। ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਜ਼ਰੂਰ ਮਾਫ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਅਤੇ ਲਾਈਕ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।